ਰਾਮਗੜ੍ਹੀਆ ਕਾਲਜ ਫਗਵਾੜਾ ਵਿਖੇ ਸੇਵਾ ਨਿਭਾ ਚੁੱਕੇ ਪ੍ਰੋਫੈਸਰ ਅਵਤਾਰ ਸਿੰਘ ਨੂੰ ਭਾਰਤ ਸਰਕਾਰ ਦੇ ਗੌਰਵਮਈ ਅਦਾਰੇ ਸਾਹਿਤ ਅਕਾਦਮੀ ਵੱਲੋਂ ਸਾਲ 2023 ਲਈ ਉੱਤਰੀ ਭਾਰਤ ਦਾ ਭਾਸ਼ਾ ਸਨਮਾਨ ਮਿਲਣ ਤੇ ਰਾਮਗੜ੍ਹੀਆ ਐਜੂਕੇਸ਼ਨਲ ਕੌਂਸਲ ਫਗਵਾੜਾ ਵੱਲੋਂ ਕਾਲਜ ਵਿਖੇ ਵਿਸ਼ੇਸ਼ ਸਨਮਾਨ ਸਮਾਗਮ ਆਯੋਜਿਤ ਕੀਤਾ ਗਿਆ। ਇਹ ਸਾਰਾ ਸਮਾਗਮ ਰਾਮਗੜ੍ਹੀਆ ਅਕਾਦਮੀ ਕੌਂਸਲ ਵਿੱਚੋਂ ਸਰਦਾਰ ਗੁਰਵਿੰਦਰ ਸਿੰਘ ਬਾਹਰਾ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ, ਜਿਸ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮੁਖੀ ਪੰਜਾਬ ਅਧਿਐਨ school doctor Manjinder Singh, principal doctor Jaspal Singh, Lyallpur Khalsa college Jalandhar, Khalsa college Amritsar ਦੇ ਪੰਜਾਬੀ ਵਿਭਾਗ ਤੋਂ ਡਾਕਟਰ ਪਰਮਿੰਦਰ ਸਿੰਘ ਅਤੇ ਆਲ ਇੰਡੀਆ ਰੇਡੀਓ ਤੋਂ ਮੈਡਮ ਪ੍ਰਭਜੋਤ ਕੌਰ ਤੋਂ ਇਲਾਵਾ ਹੋਰ ਉੱਚ ਸ਼ਖਸੀਅਤਾਂ ਵੀ ਮੌਜੂਦ ਸਨ। ਜਦਕਿ ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਰਾਮਗੜ੍ਹੀਆ ਵਿੱਦਿਅਕ ਕੌਂਸਲ ਦੇ ਪ੍ਰਧਾਨ ਮੈਡਮ ਮਨਪ੍ਰੀਤ ਕੌਰ ਭੋਗਲ ਨੇ ਪ੍ਰੋਫੈਸਰ ਅਵਤਾਰ ਸਿੰਘ ਨੂੰ ਮੁਬਾਰਕਬਾਦ ਦਿੱਤੀ। ਸਮਾਗਮ ਦੇ ਅੰਤ ਵਿੱਚ ਪ੍ਰਿੰਸੀਪਲ ਪ੍ਰੋਫੈਸਰ ਮਨਜੀਤ ਸਿੰਘ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਕਾਲਜ ਅਤੇ ਪੰਜਾਬ ਲਈ ਬੜੇ ਹੀ ਮਾਣ ਵਾਲੀ ਗੱਲ ਹੈ।
ਤੋ ਮੈਂ ਸਮਝਣਾ ਕਿ ਪ੍ਰੋਫੈਸਰ ਸਾਹਿਬ ਨੇ ਇਹ ਜਿਹੜੀ ਸਾਹਿਤਕ ਉਚਾਈ ਪ੍ਰਾਪਤ ਕੀਤੀ ਹੈ, ਦਲੀਲ ਦੀ ਜੋਤ ਤੇ ਨਿਰਣਾਇਕ ਸੁਰਤ ਨਾਲ ਉਹ ਖੋਜ ਦੇ ਖੰਡੇ ਧਾਰ ਮਾਰਗ ਤੇ ਚੱਲੇ। ਖੋਜ ਬੜੀ ਔਖੀ ਕਰਨੀ ਹੈ, ਇਹ ਖੰਡੇ ਧਾਰ ਮਾਰਗ ਹੈ, ਬੜੀ ਹਿੰਮਤ ਨਾਲ ਇਸ ਸਫ਼ਰ ਨੂੰ ਕਰਨਾ ਪੈਂਦਾ ਹੈ। ਮੈਨੂੰ ਹਾਫਿਜ਼ ਦਾ ਸ਼ੇਰ ਯਾਦ ਆ ਰਿਹਾ ਹੈ, ਹਾਂ, ਹਾਸ਼ਮ ਦਾ। ਉਹ ਕਹਿੰਦੇ ਨੇ, ਹਾਸ਼ਮ ਫਤਿਹ ਨਸੀਬ ਤਿਨ੍ਹਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ।
ਪ੍ਰੋਫੈਸਰ ਅਵਤਾਰ ਸਿੰਘ, ਜਿਹੜੇ ਕਿ ਸਾਡੇ ਰਾਮਗੜ੍ਹੀਆ ਕਾਲਜ ਤੋਂ ਰਿਟਾਇਰ ਹੋਏ ਆ, ਉਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਵੱਲੋਂ ਅੱਜ ਅਵਾਰਡ ਮਿਲਣ ਦੀ ਖੁਸ਼ੀ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਕਾਲਜ ਵਿਖੇ ਜਿਹੜਾ ਆ ਉਹਨਾਂ ਦਾ ਸਨਮਾਨ ਕੀਤਾ ਗਿਆ। ਔਰ ਪ੍ਰੋਫੈਸਰ ਅਵਤਾਰ ਸਿੰਘ ਦੀ ਇਸ ਵਧੀਆ ਕਾਰਜਕਾਰੀ, ਜਿਹੜੀ ਕਿ ਉਹਨਾਂ ਦੀ ਵਧੀਆ ਲਿਖਤ, ਉਸ ਤੋਂ ਪ੍ਰੋਫੈਸਰ ਅਵਤਾਰ ਸਿੰਘ ਹੋਣਾਂ ਨੂੰ ਜਿੱਥੇ ਅਵਾਰਡ ਮਿਲਿਆ ਆ, ਔਰ ਉਹ ਅਵਾਰਡ ਜਿਹੜਾ ਆ ਉਹ ਪੰਜਾਬੀ ਨੂੰ ਮਿਲਿਆ ਆ, ਉਹ ਅਵਾਰਡ ਪੰਜਾਬੀਅਤ ਨੂੰ ਮਿਲਿਆ ਆ, ਪੰਜਾਬ ਨੂੰ ਮਿਲਿਆ ਆ ਔਰ ਰਾਮਗੜ੍ਹੀਆ ਕਾਲਜ ਨੂੰ ਮਿਲਿਆ ਆ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਸ ਕਾਲਜ ਨੂੰ ਮਿਲਿਆ ਆ ਤੇ ਸਮੂਹ ਜਿੱਥੇ ਮਿਲਿਆ ਇਹੋ ਅਵਾਰਡ, ਉਸ ਦੇ ਉੱਤੇ ਸਾਰੇ ਪੰਜਾਬੀ ਜਿਹੜੇ ਆ ਵਧਾਈ ਦੇ ਪਾਤਰ ਆ, ਕਿਉਂਕਿ ਉਹ ਅਵਾਰਡ ਮੈਂ ਦੱਸਣਾ ਚਾਹੁੰਦਾ ਕਿ ਨਾਰਦਰਨ ਇੰਡੀਆ ਦੇ ਵਿੱਚੋਂ ਬਹੁਤ ਮੈਂਬਰਸ ਜਿਹੜੇ ਆ ਉਹਨਾਂ ਨੇ ਅਪਲਾਈ ਕੀਤਾ ਹੋਇਆ ਸੀ ਔਰ ਉਹ ਸਾਰੇ ਹੀ ਵਧੀਆ ਸੀਗੇ, ਇੱਦਾਂ ਦੀ ਕੋਈ ਗੱਲ ਨਹੀਂ। ਕੋਈ ਪ੍ਰੋਫੈਸਰ ਅਵਤਾਰ ਸਿੰਘ ਦੇ ਵਿੱਚ ਕੋਈ ਵੱਖਰੀ ਗੱਲ ਜਿਹੜੀ ਆ ਦੇਖੀ ਗਈ ਆ, ਜਿਸ ਤੇ ਇਹਨਾਂ ਨੂੰ ਅਵਾਰਡ ਮਿਲਿਆ। ਉਹਦੇ ਵਿੱਚ ਉਰਦੂ ਦੇ ਵੀ ਜਿਹੜੀ ਕਮੇਟੀ ਸੀਗੀ, ਜਿੱਥੋਂ ਪਤਾ ਲੱਗਾ ਕਿ ਉਹ ਉਰਦੂ ਦੇ ਵੀ ਜਿਹੜੇ ਕਮੇਟੀ ਦੇ ਵਿੱਚ ਮੈਂਬਰ ਸੀਗੇ ਔਰ ਇੱਥੋਂ ਤੱਕ ਸੰਸਕ੍ਰਿਤ ਦੇ ਵੀ ਸੀ, ਹਿੰਦੀ ਦੇ ਵੀ ਸੀ, ਇੰਗਲਿਸ਼ ਦੇ ਵੀ ਸੀ, ਪਰ ਉਹ ਲੈਂਗੁਏਜ ਕੱਲੀ ਪੰਜਾਬੀ ਦਾ ਨਹੀਂ, ਇਹ ਸਾਰੀਆਂ ਲੈਂਗੁਏਜ ਦਾ ਅਵਾਰਡ ਜਿਹੜਾ ਆ ਉਹ ਬਾਈ ਚਾਂਸ ਪੰਜਾਬੀ ਮਾਂ ਬੋਲੀ ਦੇ ਤੀਜੀ ਵਾਰ ਦੱਸਦੇ ਹਿੱਸੇ ਆਇਆ ਆ ਔਰ ਅਸੀਂ ਇਹਦੇ ਉੱਤੇ ਪ੍ਰਾਊਡ ਫੀਲ ਕਰਦੇ ਹਾਂ। ਔਰ ਪ੍ਰੋਫੈਸਰ ਅਵਤਾਰ ਸਿੰਘ ਨੂੰ ਵਧਾਈਆਂ, ਰਾਮਗੜੀਆ ਐਜੂਕੇਸ਼ਨ ਕੌਂਸਲ ਮੈਡਮ ਮਨਪ੍ਰੀਤ ਜੀ ਵੱਲੋਂ ਜਿਹੜੀਆਂ ਆ ਵਧਾਈਆਂ, ਤੇ ਸਮੂਹ ਕਾਲਜ ਦੇ ਉਹ ਪੁਰਾਣੇ ਤੇ ਨਵੇਂ ਵਿਦਿਆਰਥੀਆਂ ਵੱਲੋਂ ਅਵਤਾਰ ਸਿੰਘ ਜੀ ਨੂੰ ਵਧਾਈਆਂ, ਸਮੂਹ ਪੰਜਾਬੀਅਤ ਵੱਲੋਂ ਵਧਾਈਆਂ। ਇਹਨੇ ਦੇ ਨਾਲ ਹੀ ਮੈਂ ਸਾਰਿਆਂ ਨੂੰ ਇਹੀ ਕਹਿਣਾ ਕਿ ਅਵਾਰਡ ਉਹਨਾਂ ਨੂੰ ਮਿਲਦੇ ਆ ਜਿਨ੍ਹਾਂ ਨੂੰ ਲਿਖਣਾ ਤੇ ਬੋਲਣਾ ਥੋੜ੍ਹਾ ਜਿਹਾ ਢੰਗ ਨਾਲ ਆ ਜਾਵੇ, ਉਹਨਾਂ ਨੂੰ ਇਹ ਅਵਾਰਡ ਮਿਲਦੇ ਆ।